ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਲੈ ਕੇ ਆਏ ਤੁਹਾਡੇ ਲਈ ਆਪਾਂ ਬਈ ਚਾਰ ਟਰਾਲੀਆਂ, ਪੰਜ, ਤੇ ਟਰਾਲੀਆਂ ਬਹੁਤ ਜਾਇਜ਼ ਰੇਟਾਂ ਤੇ ਨੇ, ਜਿਵੇਂ ਕਿ ਦੋ 12 6.5 ਨੇ, ਇੱਕ 13 7 ਹੈ, ਇੱਕ 14 7 ਹੈ। ਜਿਹੜੀ ਤੁਸੀਂ ਦੇਖ ਰਹੇ ਹੋ ਵੀਰੇ, 12 6.5 ਹੈ। ਇਹ 'ਚ 18 19 ਕੁਆਂਟਲ weight ਹੈ। ਜੰਡੂ MC ਦਾ ਮਾਲ ਲੱਗਿਆ ਹੋਇਆ ਬਾਈ, ਤੇ ਬਿੱਡ ਤੇ ਸਟੀਲੀ ਜਾਲੀ ਲੱਗੀ ਹੋਈ ਹੈ। 4 ਇੰਚੀ ਹਿੱਸਾ, ਡਬਲ ਟੈਰੀ ਹੈ, 8 ਨਟੀ ਰਿੰਬ ਨੇ, 8 ਨਟੀ ਹੱਬ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜੈਕ ਲੱਗਿਆ ਹੋਇਆ, ਹਾਈ ਸਪੀਡ ਜੈਕ ਹੈ। ਰੇਟ ਹੈ 1,40,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਹਾਜ਼ੀ ਫਰਸ਼ ਹੈ ਬਾਈ, 5 mm ਦਾ ਪੂਰਾ ਮੋਟਾ ਫਰਸ਼ ਲੱਗਿਆ ਹੋਇਆ ਹੈ। ਕਿਸੇ ਵੀ ਤਰ੍ਹਾਂ ਦੀ ਪੂਰੀ ਹੈਵੀ ਮਿੱਟੀ ਵਾਲੀ ਟਰਾਲੀ ਬਣੀ ਹੋਈ ਹੈ। 12 6.5 ਟਰਾਲੀ ਹੈ, ਪੂਰੀ ਸੋਹਣੀ ਐਨ ਪੂਰੀ ਟਰਾਲੀ ਬਣੀ ਹੋਈ ਹੈ ਬਾਈ। ਜਿਹੜੇ ਮੇਰੇ ਵੀਰ ਭਾਈ ਨੂੰ ਚਾਹੀਦੀ ਹੈ ਤਾਂ ਜ਼ਰੂਰ ਵੀਰੇ ਸੰਪਰਕ ਕਰਕੇ ਲਿਜਾ ਸਕਦਾ। ਕੰਡੀਸ਼ਨ ਤੁਸੀਂ ਫੋਟੋਆਂ 'ਚ ਜਾਂ ਵੀਡੀਓ 'ਚ ਦੇਖ ਸਕਦੇ ਹੋ ਵੀਰੇ, ਬਾਕੀ ਤੁਸੀਂ ਕੰਟੈਕਟ ਕਰਕੇ ਵੀ ਪਤਾ ਕਰ ਸਕਦੇ ਹੋ, ਨੰਬਰ ਦਿੱਤਾ ਹੁੰਦਾ। ਜੇ ਕਿਸੇ ਮੇਰੇ ਵੀਰ ਨੇ ਹੋਮ ਡਿਲੀਵਰੀ ਕਰਵਾਉਣੀ ਹੋਈ ਤਾਂ ਉਹ ਵੀ ਉਪਲਬਧ ਹੈ ਵੀਰੇ, ਸਾਈ ਪਾ ਕੇ ਤੁਸੀਂ ਆਪਦੇ ਘਰ ਮੰਗਵਾ ਸਕਦੇ ਹੋ। ਹਰੇਕ ਚੀਜ਼ ਦੀ ਸਹੂਲਤ ਹੈ ਵੀਰੇ। 12 6.5 ਆ ਵੀਰੇ, 12 6.5, 2.25 ਫੁੱਟੀ ਵਾੜ ਚ ਹੈ ਵੀਰੇ ਇਹ।
ਆਹ ਟਰਾਲੀ ਵੇਚਦੇ ਨੇ ਆਪਾਂ। ਇਹਦਾ ਗਾਹਕ ਤਾਂ ਹੁਣ ਹੈਗਾ ਗੱਲ ਹੁਣ ਆਹ ਫੋਨ ਆ ਰਿਹਾ ਸੀ ਬਿੰਦ ਪਹਿਲਾਂ।
ਲੇਜ਼ਰ ਕਟਿੰਗ 'ਚ ਬਿੱਡ ਹੈ, ਮੱਛੀ ਹੁੱਕ 'ਚ ਹੈ, ਪੂਰੀ ਮੋਡੀਫਾਈ ਟਰਾਲੀ ਹੈ ਵੀਰੇ। 24, 22 ਤੋਂ 24 ਕੁਆਂਟਲ, 23 24 ਕੁਆਂਟਲ weight ਹੈ ਵੀਰੇ। ਪੂਰੀ ਹੈਵੀ ਟਰਾਲੀ ਹੈ। ਰੇਟ ਹੈ ਵੀਰੇ 1,70,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਟਰਾਲੀ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਵਧੀਆ ਟਰਾਲੀ ਬਣੀ ਹੋਈ ਹੈ ਬਾਈ।
ਆਹ ਟਰਾਲੀ ਵੇਚਦੇ ਨੇ ਆਪਾਂ। ਇਹਦਾ ਗਾਹਕ ਤਾਂ ਹੁਣ ਹੈਗਾ ਗੱਲ ਹੁਣ ਆਹ ਫੋਨ ਆ ਰਿਹਾ ਸੀ ਬਿੰਦ ਪਹਿਲਾਂ।
ਪਾਵਰ ਜੈਕ ਲੱਗਿਆ ਹੋਇਆ, ਇੱਕ ਵੀ ਪਰਸੈਂਟ ਕੋਈ ਉਹ ਨਹੀਂ ਹੈਗਾ ਬਾਈ। ਬਾਕੀ ਕੰਡੇ ਕਰਾ ਕੇ ਲਿਜਾਣੀ ਆ ਬਾਈ, ਕੰਡੇ ਕਰਾ ਕੇ ਵੀ ਕੋਈ ਚੱਕਰ ਨਹੀਂ, ਮੰਗਵਾਉਣੀ ਹੈ ਤਾਂ ਉਹ ਵੀ ਭੇਜ ਸਕਦੇ ਆ ਵੀਰੇ। ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ, ਵੀਡੀਓ 'ਚ ਚੈੱਕ ਕਰਕੇ ਪੂਰੀ ਆਪਦੀ ਫੇਰ ਬਾਈ ਲੈ ਕੇ ਜਾਇਆ ਕਰੋ। ਟਰਾਲੀ ਦੀ ਕੰਡੀਸ਼ਨ ਦੇਖ ਲਓ, A1 condition ਹੈ ਵੀਰੇ, ਪੂਰੀ ਹੈਵੀ ਟਰਾਲੀ ਬਣੀ ਹੋਈ ਹੈ। 12 6.5 ਮੱਛੀ ਹੁੱਕ 'ਚ। ਇਹ ਹੈ 14 7 ਬਾਈ, 14 7 ਟਰਾਲੀ ਹੈ, ਡਬਲ ਜੈਕ 'ਚ, ਮੱਛੀ ਹੁੱਕ 'ਚ। ਇਹਦਾ weight ਹੈਗਾ ਵੀਰੇ 26 ਤੋਂ ਲੈ ਕੇ 28 ਕੁਆਂਟਲ ਦੇ ਵਿੱਚ, ਤੇ ਰੇਟ ਹੈਗਾ ਵੀਰੇ ਇਹਦਾ 2,28,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, 2.25 ਫੁੱਟੀ ਵਾੜ ਹੈ ਵੀਰੇ, 3 ਫੁੱਟਾ 3.5 ਫੁੱਟਾ ਬਿੱਡ ਹੈ, ਲੇਜ਼ਰ ਕਟਿੰਗ 'ਚ ਪੂਰੀ ਹੈਵੀ ਟਰਾਲੀ ਬਣੀ ਹੋਈ ਹੈ। 2,28,000 ਰੁਪਿਆ ਰੇਟ ਹੈ। ਬਾਕੀ ਕੰਟੈਕਟ ਬਾਈ ਨੰਬਰ ਦੇ ਦੇਵਾਂਗੇ ਤੁਹਾਨੂੰ, ਫੋਨ ਕਰਕੇ ਜ਼ਰੂਰ ਆਪਦੀ ਗੱਲਬਾਤ ਕਰ ਸਕਦੇ ਹੋ। ਪੂਰੀ ਜਾਣਕਾਰੀ ਲੈਣ ਲਈ ਫੋਨ ਕਰ ਲਿਆ ਕਰੋ ਬਾਈ। ਮੱਛੀ ਹੁੱਕ 'ਚ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਵੀਰੇ, ਪੌੜੀ ਲੱਗੀ ਹੋਈ ਹੈ, ਪੂਰੀ ਸੋਹਣੀ ਬਣੀ ਹੋਈ ਟਰਾਲੀ ਹੈ, ਪੂਰੀ ਮੋਡੀਫਾਈ ਟਰਾਲੀ ਐ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਬਹੁਤ ਸੋਹਣੀ ਟਰਾਲੀ ਬਣੀ ਪਈ ਹੈ। 13 7 ਬਾਈ, 13 7, ਪਾਵਰ ਜੈਕ, 3.5 ਫੁੱਟਾ ਬਿੱਡ, 2 ਫੁੱਟੀ ਵਾੜ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ।
12 13 ਕਿੰਨਾ ਮਾਡਲ ਹੈ?
ਗ੍ਰੀਨ ਕਲਰ 'ਚ ਹੈ ਵੀਰੇ, ਜਹਾਜੀ ਫਰਸ਼ 'ਚ ਹੈ, ਦੋ ਫਾੜ ਡਾਲਾ ਹੈ। ਬਹੁਤ ਜ਼ਿਆਦਾ ਵਧੀਆ ਟਰਾਲੀ ਬਣੀ ਹੋਈ ਹੈ। ਰੇਟ ਇਹਦਾ ਹੈਗਾ ਵੀਰੇ 2 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਡਬਲ ਜੈਕ ਚ।
ਕੰਡੀਸ਼ਨ ਤੁਸੀਂ ਵੀਰੇ ਫੋਟੋਆਂ 'ਚ ਜਾਂ ਵੀਡੀਓ 'ਚ ਦੇਖ ਲਿਆ ਕਰੋ, ਫਿਰ ਕੰਟੈਕਟ ਕਰ ਲਿਆ ਕਰੋ ਬਾਈ। ਬਾਕੀ ਜੋ ਕਈ ਵਾਰ ਕੋਈ ਦਿੱਕਤ ਲੱਗੇ ਤਾਂ ਫੋਨ ਕਰਕੇ ਪਤਾ ਕਰ ਲਿਆ ਕਰੋ। ਕਿਸੇ ਵੀ ਤਰ੍ਹਾਂ ਦੀ ਵੀਰੇ ਆਪਾਂ ਬੈਠੇ ਹਾਂ, ਬਹੁਤ ਜਾਇਜ਼ ਰੇਟ ਨੇ, ਕੋਈ ਚੱਕਰ ਨਹੀਂ ਵੀਰੇ।
ਇੱਕ ਤਾਂ ਫੋਨ ਆਉਣਾ ਯਾਰ।
ਜੇ ਕੰਡਾ ਕਰਾ ਕੇ ਵੀ ਕਿਸੇ ਨੇ ਲਿਜਾਣੀ ਤਾਂ 85 ਰੁਪਏ, ਜਿਹੜੀ ਮਰਜ਼ੀ ਟਰਾਲੀ ਖੜ੍ਹੀ ਹੋਵੇ ਵੀਰੇ, ਕੰਡਾ ਕਰਾ ਕੇ 85 ਰੁਪਏ ਨੂੰ ਤੋਲ ਕੇ ਦੇ ਦਾਂਗੇ ਆਪਾਂ।
ਸਿੰਗਲ ਹੈ, ਡਬਲ ਨਹੀਂ ਹੈਗਾ। ਹੂੰ।